ਨੀ ਕਿੱਧਰ ਗਈਆਂ? ਹਾਏ ਹਾਏ ਮੇਰਾ ਗੋਡਾ, ਹਾਏ ਮਰ ਗਈ, ਹਾਏ ਹਾਏ। ਨੀ ਨੀ ਦੀਪ, ਨੀ ਕੰਜਰੀਆਂ ਕਿੱਥੇ ਮਰ ਗਈਆਂ? ਹਾਏ ਹਾਏ ਮਰ ਗਈ, ਮੈਨੂੰ ਲੱਗਦਾ ਕੁਲਵੀਰ ਆ। ਹਾਏ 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 ਪੁੱਤ ਕੀ ਦੱਸਾਂ, ਹਾਏ ਹਾਏ ਮੇਰਾ ਗੋਡਾ ਦੁਖਦਾ।
ਕੀ ਹੋ ਗਿਆ ਬੇਬੇ? ਕੀ ਹੋ ਗਿਆ ਬੇਬੇ? ਕੀ ਹੋ ਗਿਆ? ਗੋਡੇ ਨੂੰ ਕੀ ਹੋ ਗਿਆ?
ਹਾਏ ਵੇ ਮੇਰੀ ਤਾਂ ਜੂਨ ਬਾਹਲੀ ਬੁਰੀ ਹੋਈ ਪਈ ਆ।
ਦੀਪ, ਓ ਦੀਪ, ਇੱਧਰ ਆ।
ਹਾਏ ਮੇਰਾ ਗੋਡਾ,
ਹਾਂਜੀ,
ਕੀ ਹੋਇਆ ਇਹਨੂੰ ਬੇਬੇ ਨੂੰ?
ਮੈਨੂੰ ਕੀ ਪਤਾ ਜੀ, ਮੈਂ ਤਾਂ ਪਸ਼ੂ ਵਾਲੇ 'ਚ ਸੀ।
ਇਹ ਕਹਿੰਦੀ ਮੇਰਾ ਗੋਡਾ ਦੁਖਦਾ।
ਹਾਏ ਹਾਏ ਵੇ ਪੁੱਤ ਕਿੱਥੇ ਸੁਣਦੀਆਂ।
ਮੈਨੂੰ ਕਿਹੜਾ ਦੱਸਿਆ, ਮੈਨੂੰ ਬਾਜ ਮਾਰ ਲੈਂਦੀ।
ਤੇ ਆਵਾਜ਼ ਇਹ ਕਹਿੰਦੀ ਮੈਂ ਮਾਰੀ ਜਾਂਦੀ ਆ ਕਦੋਂ ਦੀ।
ਹਾਏ
ਉਹ ਦੂਜੀ ਕਿੱਧਰ ਗਈ ਐ?
ਉਹ ਵੀ ਇੱਥੇ ਹੀ ਆ, ਮੈਂ ਪਸ਼ੂ ਵਾਲੇ 'ਚ ਸੀ, ਨਹੀਂ ਸੁਣਿਆ।
ਹਾਏ
ਤੂੰ ਵੇਖ ਲੈ, ਮੈਂ ਤੈਨੂੰ ਪਹਿਲਾਂ ਵੀ ਕਿੰਨੇ ਵਾਰੀ ਕਿਹਾ,
ਹਾਏ
ਉਹ ਜਦੋਂ ਮੈਨੂੰ ਨਹੀਂ ਸੁਣਿਆ ਮੈਂ
ਇਹਨੂੰ
ਹਾਏ ਹਾਏ,
ਕੀ ਕਰਾਂ?
ਇਹਦੀ ਸੇਵਾ ਨਹੀਂ ਕਰਦੀਆਂ ਬੇਬੇ ਦੀ।
ਚੱਲ ਕੋਈ ਨਾ ਪੁੱਤ। ਹਾਏ ਹਾਏ ਹਾਏ
ਨਹੀਂ ਬੇਬੇ, ਬਹੁਤ ਚਾਂਬਲੀਆਂ ਇਹ। ਚੱਲ ਮਸਲੇ ਦੇ ਤੇਲ ਆ ਇੱਧਰ
ਹਾਏ
ਕੀ ਮਸਲਾ ਇਹਦੇ ਤੇ? ਦੱਸ, ਦਵਾਈ ਨਹੀਂ ਕੋਈ ਬੂਟੀ ਨਹੀਂ, ਕੀ ਲਾਵਾਂ ਦੱਸ ਮੈਂ?
ਲਿਆ ਉੱਥੋਂ, ਮੈਂ ਕੱਲ ਲਿਆ ਕੇ ਦਿੱਤੀ ਸੀ।
ਇਹਨਾਂ ਨੂੰ ਪੁੱਛੋ ਵੀ ਕਿੱਥੇ ਰੱਖੀ ਆ।
ਹਾਏ ਹਾਏ, ਜੇ ਇਹ ਲਾਉਣ ਫੇਰ ਪਤਾ ਹੋਵੇ।
ਬੇਬੇ ਕਿੱਥੇ ਹੈ ਦਵਾਈ?
ਹਾਏ ਨੀ ਉਹ ਟਾਕੀ ਦੇ ਵਿੱਚ ਪਈ ਆ ਸਾਹਮਣੇ।
ਜਾਂ ਲਿਆ ਉੱਥੋਂ ਮਸਲੇ ਦੇ।
ਹਾਏ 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 ਹਾਏ
ਕਿਵੇਂ ਲੱਛਣ ਕਰਦੀ ਹੈਗੀ, ਦੇਖ ਕੇ ਮੈਂ ਲੱਛਣ ਕਰਦੀ ਆ। ਮੁੰਡਾ ਆ ਗਿਆ, ਇਹ ਡਰਾਮੇ ਵੇਖ ਕਰਦੀ। ਲੈ ਜੇ ਗੋਡੇ ਦੁਖਦੇ ਹੋਣ ਤੇ ਸਾਨੂੰ ਨਾ ਪਤਾ ਹੋਵੇ? ਊਂ ਤਾਂ ਬਥੇਰੀ ਭੱਜੀ ਫਿਰਦੇ ਹੋਣੇ ਤੇ ਗੋਡੇ ਦੁਖਦੇ ਆ। ਆ ਲੈ ਬੇਬੇ ਪਾਣੀ ਆ ਲਓ ਜੀ, ਪਾਣੀ ਲਓ।
ਹਾਏ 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 ਹਾਏ
ਚੱਲ ਆ ਮਸਲੇ ਦੇ ਤੇਲ ਆ ਇੱਧਰ ਆ।
ਹਾਏ
ਆ ਲੈ ਬੇਬੇ, ਲਾਤਾ ਤੇਲ, ਠੀਕ ਆ।
ਹਾਏ
ਆ ਲੈ, ਇਹ ਤੇ ਨਾ ਬਲੇਟ ਲਾ ਦੇ ਹੱਥ ਨਾਲ ਪੋਲਾ ਜਾ, ਠੀਕ ਆ?
ਹਾਏ
ਤੇ ਪੈ ਜਾ, ਆਰਾਮ ਆਜੂ।
ਹਾਏ
ਗੋਡੇ ਤੇ ਤੇਲ ਲਾਤਾ, ਚੰਗਾ।
ਹਾਏ।
ਲਾਈਆਂ ਬੁਝਾਈਆਂ ਨਾ ਕਰਿਆ ਕਰ, ਸਾਨੂੰ ਵੀ ਵਾਧੂ ਕੰਮ ਹੁੰਦੇ ਆ।
ਨੀ ਮੈਂ ਕਾਹਨੂੰ ਕੁਛ ਬੋਲਦੀ ਆ ਤੁਹਾਨੂੰ?
ਉਹ ਮਾਤਾ, ਸਾਨੂੰ ਪਤਾ ਤੇਰਾ, ਉਂਝ ਤਾਂ ਬਥੇਰੀਆਂ ਸਕੀਨੀਆਂ ਲਾਉਣੀ ਐ।
ਹਾਏ ਨੀ ਐਵੇਂ ਨਾ ਗੱਲਾਂ ਬਣਾਇਆ ਕਰੋ, ਨੀ ਮੈਂ ਤਾਂ ਕੁਛ ਨਹੀਂ ਕਹਿੰਦੀ।
ਹਾਂ, ਆ ਸਕੀਨੀਆਂ ਤਾਂ ਦੇਖ ਕਿੱਦਾਂ ਲਾਉਣੀ ਐ
ਹਾਏ ਹਾਏ ਹਾਏ, ਜਿਹਦਾ ਦੁਖਦਾ ਹੁੰਦਾ ਉਹਨੂੰ ਪਤਾ ਹੁੰਦਾ ਵੀਰੇ, ਤੇ ਉਹਨੂੰ ਪਤਾ ਹੁੰਦਾ ਜਿਹਦਾ ਦੁਖਦਾ ਹੁੰਦਾ।
ਡਰਾਮੇ।
ਹਾਏ ਹਾਏ, ਕਈ ਵਾਰ ਹਾਏ, ਮੇਰੇ ਤਾਂ ਰੀਲ ਦਾ ਟਾਈਮ ਹੋ ਗਿਆ, ਫੋਨ ਮੇਰਾ। ਚੱਲ ਰੀਲ ਬਣ ਗਈ ਹੁਣ, ਹੁਣ ਮੈਂ ਕਰਾਂ ਇਹਨੂੰ ਅਪਲੋਡ। ਕਿਤੇ ਕੰਜਰੀਆਂ ਆ ਨਾ ਜਾਣ, ਦੇਖ ਨਾ ਲੈਣ। ਚੱਲ ਆਪਣੀ ਰੀਲ ਪੈ ਗਈ ਹੁਣ, ਦੂਜੀ ਪਤਾ ਨਹੀਂ ਕਿੱਥੇ ਆ। ਹੁਣ ਇਹਦੀ ਰੀਲ ਬਣਾਉਣੀ ਆ। ਇੱਧਰ ਆ ਨੀ, ਪਤਾ ਨੀ ਕੀ ਕਰਦੀ ਰਹਿੰਦੀ ਆਉਂਦੀ ਜੀ।
ਹਾਂ ਬੀਬੀ,
ਤੂੰ ਕੀ ਕਰਦੀ ਸੀ?
ਮੈਂ ਤਾਂ ਉੱਥੇ ਸੰਨੀ ਸੁੰਨੀ ਪਾਉਂਦੀ ਸੀ, ਗੋਹਾ ਗੋਹਾ ਚੱਕਦੀ ਸੀ।
ਨਹੀਂ, ਮੈਂ ਇੰਨੀਆਂ ਬਾਜਾਂ ਮਾਰੀਆਂ, ਤੈਨੂੰ ਪਤਾ ਨੀ ਲੱਗਿਆ ਮੇਰਾ ਗੋਡਾ ਦੁਖਦਾ ਸੀ?
ਨਾ ਬੀਬੀ, ਮੈਨੂੰ ਤਾਂ ਨਹੀਂ ਪਤਾ।
ਚੰਗਾ, ਜਾ ਕੇ ਗੋਹਾ ਗੂਹਾ ਚੱਕ ਲੈ, ਚੱਕਣ ਵਾਲਾ ਹੋਣਾ ਹੁਣ। ਜਾ।
ਚੱਲ ਠੀਕ ਹੈ।
ਕਿੱਥੇ ਹੁੰਦੀ ਜੀ ਇਹ ਪੱਲੇ ਪੈ ਗਈ, ਲੇਖਾ ਲੈ ਲਿਆ ਇਹਨੇ।
ਲੈ, ਸਾਡੀ ਬੁੜੀ ਤਾਂ ਵਧੀਆ ਤੁਰੀ ਆਉਂਦੀ ਹੈ। ਬੀਬੀ, ਤੇਰਾ ਗੋਡਾ ਕਿਵੇਂ ਹੋਣਾ?
ਹਾਂ। ਨਹੀਂ, ਹੁਣ ਤਾਂ ਠੀਕ ਆ। ਤੂੰ ਤਾਂ ਦਵਾਈ ਬਾਹਲੀ ਵਧੀਆ ਮਲੀ ਮੇਰੇ, ਬਾਹਲੀ ਵਧੀਆ ਮਾਲਸ਼ ਕਰਤੀ।
ਸੱਚੀ?
ਹੋਰ ਲੈ, ਮੇਰਾ ਤਾਂ ਗੋਡਾ ਜਮਾ ਠੀਕ ਹੋ ਗਿਆ।
ਲੈ, ਮੈਂ ਤਾਂ ਉਹੀ ਉਸਾ ਪਾਸੇ ਜੀ ਕੀਤੀ ਸੀ, ਗੋਡਾ ਠੀਕ ਵੀ ਹੋ ਗਿਆ।
ਚੱਲ।
ਮੈਨੂੰ ਤਾਂ ਨਹੀਂ ਲੱਗਦਾ ਵੀ ਤੇਰਾ ਗੋਡਾ ਦੁਖਦਾ, ਲੱਛਣ ਕਰਦੀ ਹੈ ਲੱਗਦਾ ਮੈਨੂੰ। ਲੈ, ਇੱਧਰ ਕਰੀ ਆ ਵੀ ਨਾ ਜਾਵੇ ਕਿਤੇ। ਮੈਂ ਨਹੀਂ, ਇਹਨੇ ਤਾਂ ਸਾਡੀ ਨੇ ਲੋਕ ਲਾ ਰੱਖਿਆ, ਉਹ ਵੀ ਫੋਨ ਨੂੰ। ਪਤਾ ਨਹੀਂ ਇਹੋ ਜਿਹਾ ਕੀ ਕਰਦੇ ਜਿਹੜਾ ਲੋਕ ਲਾਇਆ। ਚੱਲ ਹੀ ਰੱਖਦਾ, ਕਿਤੇ ਆ ਵੀ ਨਾ ਜਾਵੇ। ਮੈਂ ਜਾਵਾਂ ਕੰਮ ਕਰਾਂ।
ਤੂੰ ਕੀ ਕਰਦੀ ਸੀ ਨੀ ਅੰਦਰ?
ਕੁਛ ਨਹੀਂ ਬੀਬੀ, ਮੈਂ ਤਾਂ ਥੋੜਾ ਜਿਹਾ ਅੰਦਰ ਆਈ ਸੀ ਉਂਝ ਹੀ।
ਚੰਗਾ ਚੰਗਾ, ਜਾ। ਫੋਨ ਹੀ ਭੁੱਲ ਗਈ ਸੀ ਮੈਂ ਤਾਂ ਅੰਦਰ, ਕੁਝ ਦੇਖਿਆ ਤਾਂ ਨਹੀਂ। ਨਹੀਂ, ਚੱਲ ਲੋਕ ਲੱਗਿਆ ਹੋਇਆ।
ਇਹ ਤਾਂ ਚਾਚੀ ਐ। ਚਾਚੀ, ਮੈਂ ਤਾਂ ਤੈਨੂੰ ਅੱਜ ਦੇਖਿਆ ਨੱਚਦੀ ਨੂੰ।
ਹਾਏ ਨੀ, ਮੈਂ ਤਾਂ ਰੀਲਾਂ ਬਣਾ ਬਣਾ ਪਾਉਣੀ ਆ, ਮੇਰੀਆਂ ਤਾਂ ਇੰਨੀਆਂ ਰੀਲਾਂ ਪਾਈਆਂ, ਰੁਕ ਜਾ, ਮੈਨੂੰ ਅਪਲੋਡ ਲਾ ਦਿੰਦੇ।
ਆਹ ਤਾਂ ਬਾਹਲਾ ਵਧੀਆ ਹੋ ਗਿਆ। ਚਾਚੀ, ਦਲੇਰ ਹੋ ਕੇ ਰਹੀਦਾ ਹੁੰਦਾ, ਸਾਰੀ ਦੁਨੀਆ ਦੇਖੂਗੀ ਤੈਨੂੰ ਤੇ ਤੂੰ ਮਸ਼ਹੂਰ ਹੋ ਜਾਏਂਗੀ, ਐਵੇਂ ਨਾ ਡਰਿਆ ਕਰ।
ਲੈ ਸੱਚੀ?
ਹਾਂ, ਹੋਰ ਲੈ ਫੜ, ਤੇਰਾ ਚੈਨਲ ਵੀ ਬਣਾਤਾ ਤੇ ਹੁਣ ਰੋਜ਼ ਇਹਦੇ ਵਿੱਚ ਬਲੌਗ ਬਣਾ ਕੇ ਪਾ ਦਿਆ ਕਰ।
ਨਹੀਂ ਚੱਲ ਬਣਾ, ਚੱਲ। ਨਹੀਂ ਚੱਲ, ਸ਼ੁਕਰ ਆ ਤੂੰ ਬਣਾ ਤਾ। ਠੀਕ ਆ।
ਚੱਲ ਮੈਂ ਚੱਲਦੀ ਆ, ਮੈਂ ਵੀ ਕੁਛ ਕਰ ਲਾਂ।
ਚੱਲ ਠੀਕ ਆ, ਚੱਲ ਆ ਤਾਂ ਮੈਨੂੰ ਬੜਾ ਵਧੀਆ ਕੰਮ ਦੱਸ ਗਈ ਜਿਹੜਾ ਮੈਨੂੰ ਰਿੰਪੀ ਦੱਸ ਕੇ ਗਈ ਆ। ਅੱਜ ਤਾਂ ਹੁਣ ਮੇਰਾ ਟਾਈਮ ਨਹੀਂ ਲੱਗਿਆ, ਹੁਣ ਮੈਂ ਦੇਖਦੀ ਆ ਕੱਲ ਨੂੰ ਬਣਾਉਣੀ ਆ ਬਲੌਗ ਬਲੂਗ ਜਿਹਾ ਜਿਹੜਾ ਕਹਿੰਦੀ ਸੀ। ਉਹਦੀ ਵੀ ਗੱਲ ਸਹੀ ਆ, ਮੈਂ ਬਣਾ ਕੇ ਦੇਖੂ ਕੱਲ ਨੂੰ, ਕੀ ਪਤਾ ਚੱਲ ਹੀ ਜਾਵੇ। ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਆਜੋ ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਆਹ ਸਾਡੀ ਖੁਰਣੀ ਤੇ ਇਹਦੇ ਵਿੱਚ ਤੂੜੀ ਪਾਈ ਆ, ਇਹਦੇ ਅਸੀਂ ਸੰਨੀ ਰਲਾਵਾਂਗੇ ਹੁਣ। ਤੇ ਇੱਧਰ ਸਾਡੀਆਂ ਦੋ ਗਾਵਾਂ ਖੜੀਆਂ ਨੇ, ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਹੋਰ ਵੀ ਬਾਹਲਾ ਕੁਝ ਦਿਖਾਉਣੀ ਆ। ਆਹ ਦੇਖੋ, ਇੱਧਰ ਮੇਰੀਆਂ ਗਾਵਾਂ ਖੜੀਆਂ ਤੇ ਹੋਰ ਅੱਗੇ ਹੋਰ ਵੀ ਤੁਹਾਨੂੰ ਦਿਖਾਉਣੀ ਆ ਮੈਂ ਅੰਦਰ। ਆਹ ਦੇਖੋ, ਇਹ ਸਾਡਾ ਹੁਣ ਇਹ ਦਰਵਾਜ਼ਾ ਅੰਦਰ ਜਾਣ ਨੂੰ। ਇੱਕ ਆਹ ਰੂਮ ਆ, ਤੇ ਆਹ ਸਾਡੀ ਗੱਡੀ ਖੜੀ ਆ, ਆਹ ਸਾਡੀ ਫਰਿੱਜ ਆ। ਮੇਰੀਆਂ ਨੋਹਾਂ ਨੂੰ ਨਾ ਪਤਾ ਲੱਗ ਜਵੇ। ਤੇ ਆਹ ਨਾ ਮੇਰੀਆਂ ਨੋਹਾਂ ਐਡੀਆਂ ਕਸੋਲੀਆਂ ਨੇ, ਆਹ ਉਵੇਂ ਹੀ ਕੱਪੜੇ ਪਏ ਨੇ, ਤੈਹਾਂ ਵੀ ਨਹੀਂ ਲਾਉਂਦੀਆਂ ਹੈਗੀਆਂ। Okay bye.
ਚੋਰ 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 ਚੋਰ, ਦੀਪ ਚੋਰ ਫੜ ਲਿਆ, ਆ ਜਾ ਆਈ ਕਰਾ ਅੱਜ ਕੇ ਭੱਜ ਚੋਰ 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 ਚੋਰ
ਨਾ ਕੀ ਗੱਲ ਹੈ ਹੈ? ਕਰਾਵਾਂ ਕਰਾਵਾਂ ਤੈਨੂੰ
ਤੇਰੀ
ਚੋਰ।
ਚੋਰੀ ਹੈ?
ਤੇਰੀ ਤੇਰੀ ਮੰਮੀ ਰੀਲਾਂ ਪਾਉਂਦੀ ਸੀ।
ਬੇ ਕੀ ਹੋ ਗਿਆ?
ਦੱਸੀ ਮੈਨੂੰ ਕੀ ਹੋ ਗਿਆ?
ਬੇ ਕੀ ਹੋ ਗਿਆ?
ਤੇਰੀ ਮੰਮੀ
ਛੱਡੋ ਇਹਨੂੰ, ਕੌਣ ਆ ਇਹ?
ਕੌਣ ਆ ਵੀਰੇ, ਕੌਣ ਆ ਤੂੰ?
ਬੇ ਛੱਡੋ, ਕੌਣ ਆ? ਬੇ ਕੌਣ ਆ?
ਬਾਈ, ਤੇਰੀ ਬੇਬੇ ਰੀਲਾਂ ਪਾਉਂਦੀ ਸੀ, ਮੈਂ ਤਾਂ ਤਾਂ ਚੋਰੀ ਕੀਤੀ ਆ।
ਆ ਵੇ ਤੂੰ ਕਿੱਥੋਂ ਆ ਗਿਆ ਹੁਣ?
ਵੀਰੇ,
ਵੇ ਉਹ ਤਾਂ
ਆ ਬੈਗ ਫੜ, ਬੈਗ ਬੈਗ ਫੜ।
ਦੇਖੋ ਇਹਦੇ ਬੈਗ ਦੇ ਵਿੱਚ ਕੀ ਆ।
ਵੀਰੇ, ਤੈਨੂੰ ਚਾਹ ਲਿਆ ਕੇ ਦੇਵਾਂ?
ਨਾ ਨਾ, ਬਸ ਜੀ।
ਉਹ ਚਾਹ ਹੈਗੀ ਆ, ਲੱਗਦੀ ਚਾਹ ਦੀ।
ਉਹ ਤੂੰ ਚਾਹ ਦੀ ਚਾਹ ਦੀ ਬੇਬੇ ਜੀ ਤਾਂ ਪੈਸੇ ਤੇ ਗਹਿਣੇ ਆ।
ਹਾਏ ਨਹੀਂ ਬੇ, ਤੈਨੂੰ ਕਿਵੇਂ ਪਤਾ ਲੱਗਿਆ ਸਾਡੇ ਘਰ ਦਾ?
ਬੇਬੇ,
ਵੀਰੇ, ਮੈਂ ਚਾਹ ਲਿਆਵਾਂ?
ਨਹੀਂ ਚੱਲ ਨੀ, ਚਾਹ ਦੇ ਪਰੇ ਹਟ, ਚੋਰ ਆ ਉਹ।
ਉਹਨੂੰ ਚਾਹ ਪਾਣੀ ਪੀ ਲੈਣ ਦਿਓ, ਚਾਹ ਪੀ ਲੈਣ ਦਿਓ ਉਹਨੂੰ।
ਬੇ ਤੈਨੂੰ ਪੈਸੇ ਦਾ ਕਿਵੇਂ ਪਤਾ ਲੱਗਿਆ? ਇੰਨਾ ਸੋਨਾ ਤੂੰ ਮਿੰਟਾਂ ਦੇ ਵਿੱਚ ਚੱਕ ਲਿਆ ਨੇ।
ਬੇਬੇ, ਪੈਸੇ ਤੇ ਸਿਉਣਾ।
ਨਹੀਂ ਇਹਨੇ ਕਿਵੇਂ ਚੱਕ ਲਿਆ?
ਤੁਸੀਂ ਤੁਸੀਂ ਬਲੌਗ ਪਾਉਂਦੇ ਸੀ ਮਾਤਾ, ਮੈਂ ਬਲੌਗ ਦੇਖਿਆ ਸੀ।
ਤੈਨੂੰ ਕਿਵੇਂ ਪਤਾ ਲੱਗਿਆ?
ਹਾਏ ਵੇ, ਮੈਂ ਬਲੌਕ ਕਦੋਂ ਪਾਉਣੀ ਆ ਕੰਜਰਾ?
ਰੀਲਾਂ ਪਾਉਂਦੀ ਸੀ, ਰੀਲਾਂ ਰੀਲਾਂ ਪਾਉਂਦੀ ਸੀ।
ਕੰਜਰਾ ਤੂੰ ਮੈਨੂੰ ਫਸਾਉਣਾ ਹੈ ਕੰਜਰਾ ਹੈ?
ਉਹਨੂੰ ਚਾਹ ਪੀ ਲੈਣ ਦਿਓ, ਕੋਈ ਨਾ ਮਾਰੋ ਨਾ, ਚਾਹ ਪੀ ਲੈ ਚਾਹ ਦੀ।
ਨਾ ਕੰਜਰਾ ਨੀ ਚੱਲ ਜੀ ਬਈ, ਜਾ ਨੀ ਪਰੇ, ਫੜੋ ਇਹਨੂੰ, ਜੇਲ੍ਹ 'ਚ ਫੜਾਓ,
ਬੇਬੇ ਤੁਹਾਡੀ ਬਲੌਗ ਪਾਉਂਦੀ ਸੀ,
ਮਾਰੋ ਮਾਰੋ ਇਹਨੂੰ, ਮਾਰੋ
ਹੈ
ਮਾਰੋ ਇਹਨੂੰ।
ਮਾਰੋ ਇਹਨੂੰ,
ਬਲੌਗ ਪਾਉਂਦੀ ਸੀ।
ਉਹ ਮੇਰੀ ਗੱਲ ਸੁਣੋ, ਛੱਡੋ ਛੱਡੋ, ਮੇਰੀ ਗੱਲ ਸੁਣੋ।
ਮਾਰੋ।
ਮੈਨੂੰ ਸ਼ੱਕ ਸੀ ਬੇਬੇ ਤੇ, ਇਹ ਲੋਕ ਲਾ ਕੇ ਰੱਖਦੀ ਹੈ ਫੋਨ ਨੂੰ, ਇਹ ਨਹੀਂ ਕਰਦਾ ਨਹੀਂ ਕਿਤੇ। ਨਹੀਂ, ਇਹਨੂੰ ਕੀ ਪਤਾ ਵੀ ਇਹ ਚੀਜ਼ ਆਪਣੀ ਕਿੱਥੇ ਪਈ ਆ?
ਅੱਛਾ
ਨਹੀਂ ਇਹ ਤਾਂ ਝੂਠ ਬੋਲਦਾ।
ਇਹਨੂੰ ਪੁੱਛੋ। ਫੋਨ ਲਿਆ ਕਿੱਥੇ ਤੇਰਾ?
ਨਹੀਂ ਫੋਨ ਤਾਂ ਮੇਰਾ ਅੰਦਰ ਪਿਆ।
ਬੇਬੇ ਦੇ ਬਲੌਗ ਦੇਖੋ, ਵੀਡੀਓ ਦੇਖੀ ਸੀ ਮੈਂ ਵੀਡੀਓ।
ਚੱਲ ਭਾਜੀ, ਕੋਈ ਨਹੀਂ, ਚਾਹ ਪੀ ਲੈਣ ਦੇ ਉਹਨੂੰ ਵਿਚਾਰੇ।
ਬੇਬੇ, ਤੂੰ ਬਲੌਗ ਪਾਉਂਦੀ ਸੀ
ਚੱਲ ਨੀ ਬੱਚੀ, ਚਾਹ ਦੀ
ਵੇ ਮੈਂ ਕੋਈ ਬਲੌਗ ਨਹੀਂ ਸੀ ਪਾਉਂਦੀ।
ਤੇ ਫਿਰ ਇਹਨੂੰ ਕਿਵੇਂ ਪਤਾ ਲੱਗਿਆ?
ਵੇ ਮੈਨੂੰ ਹੁਣ ਕੀ ਪਤਾ ਕਿਵੇਂ ਪਤਾ ਲੱਗ ਗਿਆ।
ਇਹ ਕਹਿੰਦਾ ਮੈਂ ਤੇਰਾ ਬਲੌਗ ਵੀ ਦੇਖਿਆ।
ਮੈਂ ਤੁਹਾਡੇ ਬਲੌਗ ਤੇ ਵੀਡੀਓ ਦੇਖੀ ਆ।
ਤੇਰੇ ਕੋਲ ਹੈਗੀ ਆ?
ਹਾਂ, ਲਓ ਲਓ ਲਓ।
ਦਿਖਾ ਦੇ ਮੈਨੂੰ ਤੇ ਬਾਅਦ ਚ ਗੱਲ ਕਰਦੇ ਹਾਂ, ਖੜ ਜਾ। ਚੱਲ ਕੋਈ ਨਹੀਂ ਭਾਜੀ, ਚਾਹ ਪੀ ਲੈਣ ਦੇ ਇਹਨੂੰ ਵਿਚਾਰੇ ਨੂੰ।
ਲਓ।
ਹਾਏ, ਆ ਦੇਖੋ, ਮੇਰੀ ਚੁੱਪ ਕਰ।
ਉਹ ਨਹੀਂ ਨਹੀਂ, ਤੂੰ ਚਾਹ ਤੋਂ ਕੀ ਲੈਣਾ, ਚੋਰ ਆ
ਆ ਦੇਖੋ ਜੀ, ਆ ਦੇਖੋ, ਦੇਖੋ ਦੇਖੋ, ਵੀਡੀਓ ਦੇਖੋ, ਬਲੌਗ ਬਣਾ।
ਚੋਰ ਆ।
ਹਾਏ, ਹਜੇ ਮੈਨੂੰ ਕਹਿੰਦੇ ਸੀ, ਆ ਦੇਖੋ ਤੁਹਾਡੀ ਮਾਂ ਦੇ ਘਰ ਆ ਇਹ।
ਇਹ ਤਾਂ। ਬੇਬੇ ਆ ਕੀ ਕਰਿਆ ਤੂੰ?
ਮੈਂ ਬ- ਇਹ ਉਹਨੂੰ ਭੱਜ ਜਾਂਦੇ, ਇਹਨੂੰ ਫੜ।
ਬੇਬੇ ਉਹ ਕੀ ਕਰਿਆ?
ਹੈਂ?
ਵੇ ਮੈਂ ਤਾਂ ਕੁਛ ਨਹੀਂ ਕਰਿਆ ਵੇ, ਉਹ ਤਾਂ ਮੈਨੂੰ ਆਪਣੀ ਆਹ ਦੇ ਕੇ ਗਈ ਸੀ ਸਲਾਹ, ਕਹਿੰਦੀ ਤੂੰ ਬਲੌਗ ਬਣਾਇਆ ਕਰ।
ਹਜੇ ਕਹਿੰਦੀ ਮੇਰੇ ਗੋਡਾ ਦੁਖਦਾ, ਦਵਾਈ ਮਲ ਦੋ।
ਵੇ ਤੇਰੇ ਤਾਏ ਦੀ ਨੂੰਹ ਸਲਾਹ ਦੇ ਕੇ ਗਈ ਸੀ ਮੈਨੂੰ ਤਾਂ।
ਤੂੰ ਤਾਂ ਸਾਰਾ ਆਪਣਾ ਘਰ ਲਟਾਤਾ ਸੀ ਬੇਬੇ।
ਸਾਰੀ ਮਿੱਟੀ ਪਲੇਤ ਕਰਕੇ ਰੱਖ ਦੇਣੀ ਸੀਗੀ।
ਸਾਰੇ ਲੈ ਗਿਆ ਸੀ ਉਹ ਪੈਸੇ, ਗਹਿਣੇ, ਸਾਰਾ ਕੁਝ।
ਜਲੂਸ
ਵੇ ਮੈਨੂੰ ਕੀ ਪਤਾ
ਹੈ?
ਕਢਾਤਾ ਸਾਡਾ।
ਸੀ ਵੀ ਆ ਇਹਦੇ ਨਾਲ ਬਲੌਕ ਬਲੂਕ ਨਾ ਇਹ ਹੋ ਜਾਂਦਾ।
ਐਵੇਂ ਨਾ ਤੂੰ ਐ ਪਾਇਆ ਕਰ ਅੱਗੇ ਤੋਂ ਐ ਜੇ ਬਲੌਗ ਬਲੂਗ।
ਤੈਨੂੰ ਦੱਸਿਆ ਕੀ ਨਹੀਂ ਆ ਮਾਤਾ ਤੈਨੂੰ ਬਲੌਗ ਬਣਾਉਣਾ ਹੈ?
ਨਹੀਂ ਆ ਤੇਰੇ ਤਾਏ ਦੀ ਨੂੰਹ ਦੱਸ ਕੇ ਗਈ ਆ।
ਉਹ ਸਾਰਾ ਘਰ ਲੈ ਗਿਆ ਸੀ ਲੁੱਟ ਕੇ ਆਪਣਾ।
ਉਹ ਦੇਖ ਲਓ ਖੂੰਜਲ ਜੀ, ਦੇਖ ਲਾ ਹਨਾ, ਆ ਆਉਂਦੀ ਆ ਘਰੇ ਤੇ ਪਵਾੜੇ ਪਾਉਣ ਨੂੰ ਤੇ ਸਾਰਾ ਘਰ ਲੁੱਟ ਲਿਆ ਸੀਗਾ ਉਹਨੇ।
ਹਾਂ, ਤੂੰ ਸਹੀ ਕਹਿੰਦੀ ਸੀ ਦੀਪ ਤੂੰ।
ਹਾਏ ਰੱਬਾ, ਮੈਂ ਤਾਂ ਕਿੰਨੀ ਗਲਤੀ ਕਰੀ ਆ।
ਐਵੇਂ ਨਾ ਅੱਗੇ ਤੋਂ ਉਹ ਕਰਿਆ ਕਰ ਤੂੰ, ਆਹ ਨਾ ਪਾਇਆ ਕਰ ਬਲੌਗ ਬਲੂਗ।
ਹਾਏ ਰੱਬਾ, ਮੇਰੇ ਤੋਂ ਗਲਤੀ ਹੋ ਗਈ,
ਆ ਹੁਣ ਹੁਣ ਹੋਰ ਬਣਾ ਲਾ ਬਲੌਗ, ਦੇਖੀ ਸਹੀ ਤੇਰੇ ਰੀਲਾਂ ਚੜਦੀਆਂ ਤਾਹਾਂ ਦੇ ਨਾਲ ਤੇਰੇ ਬਲੌਗ ਚੜਦੇ। ਘਰ ਪੱਟਦਾ ਸੀ ਸਾਡਾ, ਇੰਨੇ ਤਿੰਨਾਂ ਦਿਨਾਂ ਕਰਕੇ ਅਸੀਂ ਘਰ ਜੋੜਿਆਗਾ।
ਮੈਨੂੰ ਕੀ ਪਤਾ ਸੀ।
ਹੋਰ ਸਾਰੇ ਸਾਰਾ ਲੈ ਗਏ ਸੀ ਪੈਸਾ ਟਕਾ ਉਹਦਾ, ਉਹ ਤਾਂ ਫੜ ਲਿਆ।
ਰੋਲਾ ਹੁਣ ਆਪਦੇ ਜਾਂਦਿਆਂ ਨੂੰ ਬੈਠੀ, ਆਜੋ ਚੱਲੀਏ ਅੰਦਰ, ਬੈਠੀ ਰਹਿਣ ਦੇ, ਇਸੇ ਦੇ ਘਰ ਹੀ ਆ ਸਾਰੇ।
ਚੱਲ ਆ ਜਾ ਬੇਬੇ, ਉੱਠ ਉੱਠ ਉੱਠ, ਕੋਈ ਨਹੀਂ, ਆ ਜਾ ਬੇਬੇ।
ਰਹਿਣ ਦੇ, ਰਹਿਣ ਦੇ, ਆਜਾ ਬੈਠੀ ਰਹਿਣ ਦੇ, ਕੀ ਕਰਾਉਣਾ ਤੂੰ?
ਚੱਲ ਅੱਗੇ ਤੋਂ ਨਾ ਪਾਇਆ ਕਰ।
ਅੱਗੇ ਤੋਂ ਨਹੀਂ ਮੈਂ ਪਾਉਂਦੀ, ਗਲਤੀ ਹੋ ਗਈ।
ਚੱਲ ਆ ਜਾ ਫਿਰ ਅੰਦਰ ਆ ਜਾ, ਅਸੀਂ ਤਾਂ ਜਾਂਦੇ ਆ।
ਹਾਏ ਰੱਬਾ, ਮੈਂ ਤਾਂ ਆਪਦਾ ਹੀ ਘਰ ਪੱਟ ਲਿਆ ਸੀ ਬਲੋਕਾਂ ਬਲੋਕਾਂ ਦੇ ਚੱਕਰ ਦੇ ਵਿੱਚ। ਚੱਲ ਬਚਾਅ ਹੋ ਗਿਆ, ਰੱਬਾ ਬਚਾ ਲਿਆ ਸਾਨੂੰ। ਹੁਣ ਨਹੀਂ ਮੈਂ ਕੁਛ ਵੀ ਬਣਾਉਂਦੀ।